ਪਟਿਆਲਾ ਦਾ ਜ਼ਿਲ੍ਹਾ ਅਧਿਅਕਸ਼ ਸ਼੍ਰੀਮਾਨ ਵਿਜੇ ਗੋਗਾ ਜੀ, ਉਹਨਾਂ ਦੇ ਮਹਾਮੰਤਰੀ ਸਾਹਿਬਾਨ, ਸਾਡੀ ਪਾਰਟੀ ਦੇ ਸੂਬੇ ਦੇ ਮਹਾਮੰਤਰੀ ਆਦਰਨੀਯ ਅਨਿਲ ਸਰੀਨ ਜੀ, ਸਾਡੀ ਪਾਰਟੀ ਦੇ ਬਹੁਤ ਹੀ ਵਰਿਸ਼ਠ ਸਾਥੀ, ਸਾਡੇ ਪੂਰੇ ਦੇ ਵਿੱਚ ਕੈਬਨਿਟ ਮੰਤਰੀ ਰਹੇ ਹੈ ਔਰ ਫਾਜ਼ਿਲਕਾ ਤੋਂ ਤਿੰਨ ਵਾਰੀ ਐਮਐਲਏ ਰਹੇ, ਐਸੇ ਮੇਰੇ ਵੱਡੇ ਭਾਈ ਗਿਆਨੀ ਸਾਹਿਬ, ਆਦਰਨੀਯ ਬਜਾਜ ਸਾਹਿਬ। ਮੈਂ ਦੇਖਦਾ ਕਿ ਪੂਰੀ ਸਾਡੀ ਪੁਰਾਣੀ ਟੀਮ ਅੱਜ ਦਰਸ਼ਨ ਹੋਏ ਹੈ। ਮੇਰੀ ਭੈਣ, ਤੁਹਾਡੇ ਸਾਰਿਆਂ ਦੇ ਹਰਮਨ ਪਿਆਰੇ ਕੈਪਟਨ ਸਾਹਿਬ ਦੀ ਬੇਟੀ ਹੈ, ਸਾਡੀ ਪਾਰਟੀ ਦੇ ਸੂਬੇ ਦੇ ਮਹਿਲਾ ਮੋਰਚਾ ਦੀ ਅਧਿਅਕਸ਼ਾ ਭੈਣ ਜੈਇੰਦਰ ਕੌਰ ਜੀ, ਕੌਂਸਲਰ ਸਾਹਿਬਾਨ ਔਰ ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ ਔਰ ਪਿਆਰੇ ਨੌਜਵਾਨ ਸਾਥੀਓ, ਸਭ ਤੋਂ ਪਹਿਲਾਂ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਅੱਜ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ ਤੁਹਾਨੂੰ ਵਧਾਈ ਦੇਣ ਵਾਸਤੇ ਔਰ ਪੰਜਾਬ ਦੇ ਕਿਸਾਨਾਂ ਨੂੰ ਵਧਾਈ ਦੇਣ ਵਾਸਤੇ ਕਿ ਜਿਨ੍ਹਾਂ ਨੇ ਇਹ ਜਿਹੜੀ ਲੋਕ ਮਾਰੂ ਸਰਕਾਰ ਪੰਜਾਬ ਦੇ ਵਿੱਚ ਬਣੀ ਦੋ ਹਜ਼ਾਰ ਬਾਈ ਦੇ ਵਿੱਚ, ਜਿਨ੍ਹਾਂ ਨੇ ਲੋਕਾਂ ਨਾਲ, ਸਾਡੀਆਂ ਭੈਣਾਂ ਦੇ ਨਾਲ, ਨੌਜਵਾਨਾਂ ਦੇ ਨਾਲ ਧੋਖਾ ਕਰਕੇ ਦੋ ਹਜ਼ਾਰ ਬਾਈ ਦੇ ਵਿੱਚ ਵੋਟਾਂ ਲਿੱਤੀਆਂ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਲੇਕਿਨ ਦਿੱਲੀ ਤੋਂ ਹਾਰਨ ਤੋਂ ਬਾਅਦ ਜਿਹੜੇ ਜ਼ਮਾਨਤਾਂ ਤੇ ਬਾਹਰ ਆਏ ਆ, ਕੇਜਰੀਵਾਲ ਜੀ, ਸਿਸੋਦੀਆ ਜੀ, ਸਤਿੰਦਰ ਜੈਨ ਜੀ, ਵੈਭਵ ਕੁਮਾਰ, ਜਿਹਨੇ ਇੱਕ ਔਰਤ ਦੇ ਚਪੇੜ ਮਾਰੀ ਸੀ ਮੈਂਬਰ ਪਾਰਲੀਮੈਂਟ ਦੇ, ਵਿਜੇ ਨਾਇਰ, ਐਸੇ ਲੁਟੇਰਿਆਂ ਦਾ ਟੋਲਾ ਇਹ ਦਿੱਲੀ ਤੋਂ ਹੁਣ ਪੰਜਾਬ ਦੇ ਵਿੱਚ ਆ ਗਿਆ। ਚੰਡੀਗੜ੍ਹ ਕੋਠੀਆਂ ਦੇ ਵਿੱਚ ਇਹਨਾਂ ਨੇ ਆਪਣੇ ਆਪਣੇ ਕਬਜ਼ੇ ਕਰ ਲਏ ਆ ਔਰ ਹਰੇਕ ਮਹਿਕਮੇ ਦੇ ਉੱਪਰ ਇਹਨਾਂ ਦਾ ਰਾਜ ਚੱਲ ਰਿਹਾ ਹੈ। ਔਰ ਉਹਨਾਂ ਦੀ ਪਲੈਨਿੰਗ ਦੇ ਨਾਲ ਹੀ ਜਿਹੜੀ ਇਹ ਪੈਂਹਠ ਹਜ਼ਾਰ ਏਕੜ ਜ਼ਮੀਨ ਸਾਡੇ ਪੰਜਾਬ ਦੇ ਕਿਸਾਨ ਜਿਹੜੇ ਮਿਹਨਤੀ ਹੈ, ਇਮਾਨਦਾਰ ਹੈ, ਉਹ ਜਿਹੜੇ ਸਾਡੇ ਹਿੰਦੁਸਤਾਨ ਦਾ ਅਨਾਜ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਉਂਦੇ ਆ, ਉਹਨਾਂ ਦੀ ਜ਼ਮੀਨਾਂ ਨੂੰ ਲੁੱਟਣ ਦੇ ਲਈ ਜਿਹੜੀ ਇਹਨਾਂ ਨੇ ਪਲਾਨ ਬਣਾਈ ਸੀ ਲੈਂਡ ਪੂਲਿੰਗ ਪਾਲਿਸੀ, ਉਹਦੇ ਨਾਲ ਪੰਜਾਬ ਦੇ ਹਰ ਵਰਗ ਨੂੰ ਬੜਾ ਵੱਡਾ ਨੁਕਸਾਨ ਹੋਣਾ ਸੀ। ਔਰ ਭਾਰਤੀ ਜਨਤਾ ਪਾਰਟੀ ਨੇ ਪਹਿਲੇ ਦਿਨ ਤੋਂ ਹੀ, ਮੈਨੂੰ ਯਾਦ ਹੈ ਵੀ ਲੁਧਿਆਣੇ ਦਾ ਇਲੈਕਸ਼ਨ ਚੱਲ ਰਿਹਾ ਸੀ, ਸਰੀਨ ਸਾਹਿਬ ਵੀ ਉੱਥੇ ਸੀ, ਜਦੋਂ ਇਸ ਪਾਲਿਸੀ ਦਾ ਆਗਾਜ਼ ਹੋਇਆ ਤਾਂ ਸਰੀਨ ਸਾਹਿਬ ਨੇ, ਜਾਖੜ ਸਾਹਿਬ ਨੇ, ਸਾਰਿਆਂ ਨੇ ਸਭ ਤੋਂ ਪਹਿਲਾਂ ਆਵਾਜ਼ ਚੱਕ ਕੇ ਅਸੀਂ ਉਹਦੇ ਖਿਲਾਫ ਬੋਲੇ। ਉਹ ਸਾਡੇ ਬਹੁਤ ਸਾਰੇ ਕਿਸਾਨ ਭਾਈ, ਕਿਉਂਕਿ ਲੁਧਿਆਣੇ ਦੀ ਬਹੁਤ ਜ਼ਮੀਨ ਆ ਰਹੀ ਸੀ ਵਿੱਚ, ਉਹ ਸਰੀਨ ਸਾਹਿਬ ਨੂੰ ਮਿਲੇ, ਜਾਖੜ ਸਾਹਿਬ ਨੂੰ ਮਿਲੇ ਔਰ ਸਾਡੇ ਵਿਕਰਮ ਸਿੱਧੂ ਜੀ, ਜਿਹੜੇ ਸਾਡੇ ਉੱਤੇ ਐਮਐਲਏ ਲੜੇ ਸੀ ਦੋ ਹਜ਼ਾਰ ਬਾਈ ਦੇ ਵਿੱਚ, ਵਕੀਲ ਹੈ, ਉਹਨਾਂ ਨੇ ਨਾਲ ਜਾ ਕੇ ਗਵਰਨਰ ਸਾਹਿਬ ਨੂੰ ਉਹਨਾਂ ਦੀ ਭੇਟ ਕਰਾਈ ਸੀ। ਇਸ ਸਾਡੀ ਸਟਾਰਟਿੰਗ ਸੀ ਇਸ ਅੰਦੋਲਨ ਦੀ। ਉਸ ਤੋਂ ਬਾਅਦ ਪਾਰਟੀ ਨੇ ਬੜੇ ਕਾਰਜਕ੍ਰਮ ਕੀਤੇ ਔਰ ਕਿਸਾਨਾਂ ਨੇ ਇਸ ਗੱਲ ਦਾ ਹੌਸਲਾ ਦਵਾਇਆ ਕਿ
ਜ਼ਿੰਮੇਵਾਰੀ ਜਿਹੜੀ ਹੈ ਤੁਹਾਨੂੰ ਦਿੱਤੀ ਜਾ ਰਹੀ ਹੈ ਜੀ, ਸਤਾਰਾਂ ਤਰੀਕ ਨੂੰ ਰੈਲੀ ਹੋ ਰਹੀ ਹੈ, ਕਿਸ ਤਰ੍ਹਾਂ ਦਾ ਕਰਾਊਡ ਹੋਏਗਾ ਜਾਂ ਕੀ ਰਣਨੀਤੀ ਹੋਏਗੀ?
ਅਸੀਂ ਅ, ਭਾਰਤੀ ਜਨਤਾ ਪਾਰਟੀ ਵੱਲੋਂ ਕਿਸਾਨ ਮਜ਼ਦੂਰ ਅ, ਫਤਿਹ ਰੈਲੀ ਅ, ਰਾਜਪੁਰੇ ਕੱਢਣ ਜਾ ਰਹੇ ਹਾਂ, ਜਿਹਦੇ 'ਚ ਮੈਂ ਇਹ ਗੱਲ ਕਹਿ ਸਕਦਾ ਇਤਿਹਾਸਿਕ ਇਕੱਠ ਹੋਏਗਾ, ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਏਗਾ ਉੱਥੇ। ਤੇ ਮੈਂ ਇਹ ਵੀ ਗੱਲ ਕਹਿ ਸਕਦਾ, ਇਹ ਜਿਹੜੀ ਸਰਕਾਰ ਦਬਾਅ ਥੱਲੇ ਆਈ ਹੈ ਜਿਹੜੇ, ਤਾਂ ਇਸ ਭਾਰਤੀ ਜਨਤਾ ਪਾਰਟੀ ਦੇ ਦਬਾਅ ਕਰਕੇ ਇਹ ਇਹਨਾਂ ਨੇ ਆਪਣਾ ਵਾਪਸ ਲਿਆ ਅ, ਲੈਂਡ ਪੂਲ ਲੈਂਡ ਪੂਲਿੰਗ ਜਿਹੜਾ ਕਾਨੂੰਨ ਵਾਪਸ ਲਿਆ, ਇਹ ਸਾਡੇ ਭਾਰਤੀ ਜਨਤਾ ਪਾਰਟੀ ਦੇ ਦਬਾਅ ਕਰਕੇ ਅ, ਇਹਨਾਂ ਨੇ ਵਾਪਸ ਲਿਆ। ਤੇ ਮੈਂ ਤੁਹਾਡੇ ਰਾਹੀਂ ਹਲਕਾ ਰਾਜਪੁਰਾ ਦੇ ਵਾਸੀਆਂ ਨੂੰ, ਜ਼ਿਲ੍ਹਾ ਪਟਿਆਲਾ ਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਵੱਧ ਚੜ੍ਹ ਕੇ ਉੱਤੇ ਰੈਲੀ 'ਚ ਪਹੁੰਚੋ ਤੇ ਤਾਂ ਕਿ ਅਸੀਂ ਸਾਰਿਆਂ ਦਾ ਧੰਨਵਾਦ ਕਰ ਸਕੀਏ।
ਖਾਸ ਕੀ ਰਹੇਗਾ? ਕੋਈ ਸੈਂਟਰ ਤੋਂ ਵੀ ਆ ਸਕਦੇ ਇਸ ਰੈਲੀ ਤੋਂ ਜਾਂ ਪੰਜਾਬ ਦੇ ਜਿਹੜੇ ਅੱਗੇ ਵੱਡੇ ਲੀਡਰ ਇਸ ਤੇ ਰਹਿਣਗੇ?
ਉਹ ਮੈਨੂੰ ਤਾਂ ਐਂ ਲੱਗਦਾ ਵੀ ਸੈਂਟਰ ਤੋਂ ਵੀ ਕੋਈ ਕੈਬਨਿਟ ਮਿਨਿਸਟਰ ਆਉਣਗੇ ਤੇ ਪ੍ਰਧਾਨ ਜੀ ਪੰਜਾਬ ਦੀ ਲੀਡਰਸ਼ਿਪ ਤੇ ਸੈਂਟਰ ਤੋਂ ਵੀ ਆਊ।
ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ ਕਿ ਜਿਹੜੇ ਜਿਨ੍ਹਾਂ ਨੇ ਮਤਲਬ ਕਿ ਲੈਂਡ ਪੂਲਿੰਗ ਦੇ ਖਿਲਾਫ ਵੀ ਕਾਫੀ ਵੱਡਾ ਮੋਰਚਾ ਖੋਲ੍ਹਿਆ ਸੀਗਾ?
ਮੈਂ ਆਪਣੇ ਕਿਸਾਨਾਂ ਤੇ ਮਜ਼ਦੂਰਾਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਦੇਖੋ, ਅਸੀਂ ਤਾਂ ਅ, ਭਾਰਤੀ ਜਨਤਾ ਪਾਰਟੀ, ਮੈਂ ਬਾਰ-ਬਾਰ ਇੱਕੋ ਗੱਲ ਕਰਦਾ ਵੀ ਇਹ ਜਿਹੜਾ ਲੈਂਡ ਪੂਲਿੰਗ ਦਾ ਕਾਨੂੰਨ ਵਾਪਸ ਲਿਆ ਗਿਆ ਤਾਂ ਉਹ ਭਾਰਤੀ ਜਨਤਾ ਪਾਰਟੀ ਦੀ ਦੇਣ ਹੈ। ਤੇ ਹੁਣ ਤੁਹਾਡਾ ਵੀ ਅ, ਅ, ਫਰਜ਼ ਬਣਦਾ ਤੁਸੀਂ ਵੱਧ ਚੜ੍ਹ ਕੇ ਸਾਡੀ ਰੈਲੀ 'ਚ ਆਓ ਤੇ ਸਾਡੇ ਲੀਡਰਾਂ ਦੇ ਵਿਚਾਰ ਸੁਣੋ। ਤੇ ਮੈਂ ਇਹ ਵੀ ਗੱਲ ਕਹਿ ਸਕਦਾ ਵੀ ਸਾਡੀ ਲੀਡਰਸ਼ਿਪ ਅੱਗੇ ਵੀ, ਪਹਿਲਾਂ ਵੀ ਕਿਸਾਨਾਂ ਨਾਲ ਖੜ੍ਹੀ ਹੈ, ਮਜ਼ਦੂਰਾਂ ਨਾਲ ਖੜ੍ਹੀ ਹੈ ਤੇ ਉਸ ਦਿਨ ਵੀ ਉਹਨਾਂ ਦੇ ਹੱਕ 'ਚ ਸਾਰੀਆਂ ਗੱਲਾਂ ਹੋਣਗੀਆਂ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ।
ਫਤਿਹ ਰੈਲੀ 'ਚ ਕਿੰਨਾ ਇਕੱਠ ਕਰ ਸਕਦੇ, ਕਿੰਨਾ ਇਕੱਠ ਹੋਊਗਾ?
ਮੈਂ ਬਾਰ-ਬਾਰ ਕਹਿ ਕਹਿ ਰਿਹਾ ਵੀ ਹਜ਼ਾਰਾਂ ਦੀ ਗਿਣਤੀ 'ਚ ਇਤਿਹਾਸਿਕ ਇਕੱਠ ਹੋਏਗਾ ਜਿਹੜਾ ਰਾਜਪੁਰੇ 'ਚ ਇਕੱਠ ਹੋਣ ਜਾ ਰਿਹਾ, ਇਤਿਹਾਸਿਕ ਇਕੱਠ ਹੋਏਗਾ ਜਿਹੜਾ ਕਿ ਕੋਈ ਪਾਰਟੀ ਨੇ ਇੰਨਾ ਇਕੱਠ ਨਹੀਂ ਕੀਤਾ ਹੋਣਾ, ਇੰਨੀ ਗੱਲ ਕਹਿ ਸਕਦਾ।
ਠੀਕ ਹੈ।